ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਸਬਜ਼ੀ ਮੰਡੀ ਦੇ ਰੇਟ। ਸਾਰੀਆਂ ਸਬਜ਼ੀਆਂ ਦੇ ਰੇਟ ਤੁਹਾਡੇ ਨਾਲ ਸਾਂਝੇ ਕਰਾਂਗੇ ਜਿਹੜੀਆਂ ਹੁਣ ਮਾਰਕੀਟ ਦੇ ਵਿੱਚ ਚੱਲ ਰਹੀਆਂ ਵਾ। ਸੋ ਮਟਰਾਂ ਦੇ ਰੇਟ ਵਿੱਚ ਕਾਫੀ ਤੇਜ਼ੀ ਦੇਖੀ ਗਈ ਆ। ਪਿਛਲੇ ਕੁਝ ਦਿਨਾਂ ਤੋਂ ਰੇਟ ਕਾਫੀ ਡਾਊਨ ਚੱਲ ਰਿਹਾ ਸੀ, ਪਰ ਹੁਣ ਇੱਕਦਮ ਰੇਟ ਜਿਹੜਾ ਮਟਰਾਂ ਦਾ ਵਧਿਆ ਵਾ। ਹੋਰ ਵੀ ਸਬਜ਼ੀਆਂ ਦੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸੋ ਜੇ ਤੁਸੀਂ ਪਹਿਲੀ ਵਾਰ ਚੈਨਲ 'ਤੇ ਵੀਡੀਓ ਦੇਖ ਰਹੇ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤੇ ਜੇ ਫੇਸਬੁੱਕ 'ਤੇ ਦੇਖ ਰਹੇ ਹੋ ਤੇ ਪੇਜ ਨੂੰ ਲਾਈਕ ਤੇ ਫੋਲੋ ਜਰੂਰ ਕਰ ਲਿਓ ਜੀ, ਤਾਂ ਜੋ ਰੇਟ ਦੀਆਂ ਜਿਹੜੀਆਂ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸ਼ੁਰੂ ਕਰਦੇ ਹਾਂ ਜੀ ਆਪਾਂ ਪਹਿਲਾਂ ਪਿਆਜ਼ ਤੋਂ। ਪਿਆਜ਼ ਜਿਹੜਾ ਵਾ ਪੱਚੀ ਤੋਂ ਸਤਾਈ ਰੁਪਈਏ ਜਿਹੜਾ ਵਾ ਉਹ ਵਿਕ ਰਿਹਾ ਮੰਡੀ ਦੇ ਵਿੱਚ। ਟਮਾਟਰ ਪੱਚੀ ਤੋਂ ਅਠਾਈ ਰੁਪਈਏ ਵਿਕ ਰਿਹਾ ਜੀ, ਅਤੇ ਮਿਰਚ ਜਿਹੜੀ ਆ ਚਾਲੀ ਤੋਂ ਬਤਾਲੀ ਰੁਪਈਏ ਤੱਕ ਵਿਕ ਰਹੀ ਆ। ਆਲੂ ਜਿਹੜਾ ਵਾ ਤਿੰਨ ਸੌ ਤੋਂ ਲੈ ਕੇ ਅਤੇ ਸਵਾ ਤਿੰਨ ਸੌ ਦੇ ਵਿੱਚ ਵਿੱਚ ਕੱਟਾ ਜਿਹੜਾ ਵਿਕ ਰਿਹਾ ਪੰਜਾਹ ਕਿੱਲੋ ਦਾ। ਅੱਗੇ ਗੋਭੀ, ਗੋਭੀ ਦਸ ਤੋਂ ਲੈ ਕੇ ਗਿਆਰਾਂ ਰੁਪਈਏ ਤੱਕ ਵਿਕ ਰਹੀ ਆ ਜੀ। ਬੰਦ ਗੋਭੀ ਦਸ ਤੋਂ ਬਾਰਾਂ, ਅਤੇ ਅਦਰਕ ਜਿਹੜਾ ਵਾ ਇੱਕ ਸੌ ਵੀਹ ਰੁਪਈਏ ਤੋਂ ਲੈ ਕੇ ਅਤੇ ਇੱਕ ਸੌ ਚਾਲੀ ਰੁਪਈਏ ਤੱਕ ਮੰਡੀ ਦੇ ਵਿੱਚ ਵਿਕ ਰਿਹਾ ਜੀ। ਅੱਗੇ ਗਾਜਰ ਦੀ ਗੱਲ ਕਰ ਲਈਏ ਜੀ, ਸੋਲਾਂ ਤੋਂ ਸਤਾਰਾਂ ਰੁਪਈਏ ਤੱਕ ਵਿਕ ਰਹੀ ਆ। ਨਿੰਬੂ ਜਿਹੜਾ ਵਾ ਉਹ ਚਾਲੀ ਰੁਪਈਏ ਵਿਕ ਰਿਹਾ ਜੀ। ਅੱਗੇ ਗੱਲ ਕਰ ਲਈਏ ਜੀ ਹਰੇ ਮਟਰ, ਹਰੇ ਮਟਰ ਜਿਹੜੇ ਆ ਪੱਚੀ ਤੋਂ ਲੈ ਕੇ ਤੀਹ ਰੁਪਈਏ ਤੱਕ ਮਟਰ ਜਿਹੜੇ ਆ, ਵਧੀਆ ਹਰਿਆ ਮਟਰ ਜਿਹੜਾ ਉਹ ਮੰਡੀ ਦੇ ਵਿੱਚ ਵਿਕ ਰਿਹਾ ਵਾ ਜੀ। ਸੋ ਇਹ ਤਕਰੀਬਨ ਸਾਰੀਆਂ ਮੰਡੀਆਂ ਵਿੱਚ ਸੇਮ ਜਿਹੇ ਰੇਟ ਚੱਲੀ ਜਾਂਦੇ ਆ, ਇੱਕ ਦੋ ਰੁਪਈਏ ਉੱਤੇ ਥੱਲੇ ਰੇਟ ਹੁੰਦਾ ਰਹਿੰਦਾ। ਸੋ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ।